Ludhiana ਦੇ ਇਲਾਕਾ ਵਿਜੇ ਨਗਰ ਨੇੜੇ ਬੁੱਢਾ ਦਰਿਆ ਬਣੇ ਧਾਰਮਿਕ ਸੰਸਥਾਨ ਵਿਖੇ ਬਾਪੂ ਗੰਗਾ ਰਾਮ ਘੋਰੀ ਵਾਲਿਆਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ 41ਵਾਂ ਸਾਲਾਨਾ ਜੋੜ ਮੇਲਾ ਦਾ ਆਰੰਭ ਝੰਡਾ ਦੀ ਰਸਮ ਅਦਾ ਕਰਕੇ 3 ਰੋਜ਼ਾ ਮੇਲਾ ਸ਼ੁਰੂ ਕੀਤਾ ਗਿਆ। ਇਹ ਮੇਲਾ 30 ਸਤੰਬਰ ਤੋਂ ਆਖਰੀ ਦਿਨ 2 ਅਕਤੂਬਰ 2021 ਤੱਕ ਲਗਾਤਾਰ ਚੱਲੇਗਾ ਅਤੇ ਇਸ ਮੌਕੇ ਦੂਰੋਂ ਦੂਰੋਂ ਮਸ਼ਹੂਰ ਕਵਾਲ ਅਤੇ ਪ੍ਰਸਿੱਧ ਕਲਾਕਾਰ ਗੁਣਗਾਨ ਕਰਨ ਦੇ ਲਈ ਪਹੁੰਚਣਗੇ ਅਤੇ ਮੇਲੇ ਦੀ ਪ੍ਰਬੰਧਕ ਕਮੇਟੀ ਨੇ ਆਪ ਸਭ ਨੂੰ ਸ਼ਾਮਲ ਹੋਣ ਦਾ ਖੁੱਲ੍ਹਾ ਸੱਦਾ ਵੀ ਦਿੱਤਾ।
ਖੋਟਾ ਸਿੱਕਾ ਤੇਰਾ, ਓ ਇਹ ਖੋਟਾ ਸਿੱਕਾ ਤੇਰਾ, ਸ਼ਰੇਆਮ ਚੱਲ ਰਹਾ ਹੈ। ਓ ਇਹ ਖੋਟਾ ਸਿੱਕਾ ਤੇਰਾ, ਸ਼ਰੇਆਮ ਚੱਲ ਰਹਾ ਹੈ। ਓ ਇਹ ਖੋਟਾ ਸਿੱਕਾ ਤੇਰਾ, ਸੁਬਹ ਸ਼ਾਮ ਚੱਲ ਰਹਾ ਹੈ। ਉਹ ਤੇਰਾ ਨਾਮ ਚੱਲ ਰਹਾ ਹੈ, ਮੇਰਾ ਕਾਮ ਚੱਲ ਰਹਾ ਹੈ।
ਘੋਰੀ ਸਰਕਾਰ ਬਾਬੇ ਦੀ ਜੈ ਹੋ, ਪੌਣਾਹਾਰੀ ਬਾਬੇ ਦੀ ਜੈ ਹੋ, ਮਹਾਦੇਵ ਦੀ। ਇਹ ਜਿਹੜਾ ਘੋਰੀ ਸਰਕਾਰ ਦਾ ਮੇਲਾ ਹੈ ਜੀ, ਇਹ 41ਵਾਂ ਮੇਲਾ ਹੈ ਜੀ। ਅੱਜ ਦੂਜਾ ਦਿਨ ਹੈ ਜੀ ਮੇਲੇ ਦਾ। ਪ੍ਰਮਾਤਮਾ ਅੱਜ ਇੱਥੇ ਜਿੰਨੀ ਦੁਨੀਆ ਆਈ ਆ, ਅੱਜ ਜਿੰਨੀ ਦੁਨੀਆ ਇੱਥੇ ਆਈ ਆ, ਹਰ ਸਾਲ ਪ੍ਰਮਾਤਮਾ ਕਰਕੇ ਹਰ ਸਾਲ ਇੰਨੀ ਖੁਸ਼ੀਆਂ ਭਰੇ ਦਿਨ ਆਣ। ਤੇ ਜਿਹੜੇ ਵੀ ਮੇਰੇ ਵੀਰ ਆਏ ਆ, ਮੇਰੀ ਭੈਣਾਂ, ਮਾਤਾ, ਜਿੰਨੇ ਵੀ ਵੀਰ ਆਏ ਆ, ਇਹ ਝੋਲੀਆਂ ਭਰ ਭਰ ਜਾਣ ਇੱਥੋਂ ਲੈ ਕੇ। ਜੈ ਹੋ ਘੋਰੀ ਸਰਕਾਰ। ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਇੱਥੇ ਵੱਧ ਤੋਂ ਵੱਧ ਮੇਰੇ ਵੀਰ, ਜਿੰਨੀ ਮਾਂ ਭੈਣਾਂ ਜ਼ਰੂਰ ਆਉਣ, ਦਰਸ਼ਨ ਕਰਨ, ਕਿਉਂਕਿ ਇਹ ਜਿਹੜਾ ਮੇਲਾ ਇਹ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਬੜੇ ਹੀ ਨਾਲੇ ਇਹਦੇ ਵਿੱਚ ਬਹੁਤ ਬਹੁਤ ਜ਼ਿਆਦਾ ਡਿਸਪਲਿਨ ਆ ਅਭੀ ਲੇਡੀਜ਼ ਲਈ ਅੱਡ, ਜੈਂਟਸ ਲਈ ਅੱਡ, ਸਾਰੀਆਂ ਸੇਵਾ ਦੀ ਉਪਲਬਧੀ ਵੀ ਆ। ਜੈਕਾਰਾ ਘੋਰੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਘੋਰੀ ਸਰਕਾਰ ਦਾ 41ਵਾਂ ਮੇਲੇ ਦੀਆਂ ਸਭ ਸੰਗਤ ਨੂੰ ਲੱਖ ਲੱਖ ਵਧਾਈਆਂ। ਅਸੀਂ ਇਹ ਮੇਲਾ ਬਹੁਤ ਜ਼ਿਆਦਾ ਸਭ ਆਪਣੀ ਧੂਮ ਨਾਲ ਬਣਾ ਰਹੇ ਹਾਂ। ਜਿੰਨੇ ਸਾਡੇ ਗਰੁੱਪ ਮੈਂਬਰ ਹੈ, ਸਾਰੇ ਮੇਲ ਜੋਲ ਨਾਲ ਬਹੁਤ ਵਧੀਆ ਮੇਲੇ ਦਾ ਪ੍ਰੋਗਰਾਮ ਕਰ ਰਹੇ ਹੈ। ਬਹੁਤ ਜ਼ਿਆਦਾ ਇੰਤਜ਼ਾਮ ਕੀਤਾ ਹੋਇਆ ਸੀ, ਜੋ ਸਾਡੇ ਕੋਲ ਹੋ ਸਕਦਾ ਹੈ। ਸਾਡੇ ਪ੍ਰਧਾਨ ਸਾਜਨ ਟਵਾਲ ਜੀ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਹੈ ਤੇ ਉਹਨਾਂ ਨੇ ਇਹ ਮੇਲੇ 'ਚ ਧੂਮ-ਧਾਮ ਨਾਲ ਸਾਰੀਆਂ ਰੌਣਕਾਂ ਲਾਈਆਂ ਮੇਲੇ 'ਚ। ਬਾਕੀ ਇਹ ਸਾਰੇ ਮੇਰੀਆਂ ਪ੍ਰਧਾਨ ਸਾਜਨ ਟਵਾਲ।
ਆਲ ਮੈਂਬਰ ਕਮੇਟੀ ਵੱਲੋਂ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਬਾਦ। ਡੇਰਾ ਬਾਬਾ ਗੰਗਾ ਰਾਮ ਘੋਰੀ ਸਾਹਿਬ ਸੱਚੀ ਸਰਕਾਰ। ਬੁੱਢਾ ਦਰਿਆ ਤੇ 41ਵਾਂ ਮੇਲਾ ਉਰਸ, 29 ਤਰੀਕ ਦੀ ਮਹਿੰਦੀ, ਸਰਕਾਰ ਦੇ ਅੱਜ ਚਿਰਾਗ, 30 ਤਰੀਕ, ਕੱਲ੍ਹ 1 ਤਰੀਕ ਦਾ, 2 ਤਰੀਕ ਵਿਦਾਈ, 2 ਤਰੀਕ ਤੱਕ 3 ਦਿਨਾਂ ਦਾ ਮੇਲਾ ਉਰਸ ਆ ਬਾਬਾ ਜੀ ਦਾ, 41ਵਾਂ ਮੇਲਾ। ਬੜੀ ਧੂਮਧਾਮ ਨਾਲ ਸ਼ਰਧਾ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਮੇਲੇ ਦੀਆਂ ਸਾਰਿਆਂ ਨੂੰ ਮੁਬਾਰਕਾਂ, ਬਸ ਲੱਖ ਲੱਖ ਮੁਬਾਰਕਾਂ ਕਹਿਣੀਆਂ ਆਪਾਂ ਨੂੰ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ news.